ਖਣਾ ਧਾਰੀਵਾਲ ਦੀ ਪੁਲਿਸ ਵੱਲੋਂ ਪੈਰੇ ਪਰਚਾਂ ਦੀ ਵਿਰੁੱਧ ਵੱਡੀ ਮਹਿੰਦਤ ਤਹਿਤ ਇੱਕ ਹੋਰ ਸਬੰਧਾ ਹਸਲ ਕਰਦੇ ਹੋਏ ਚੋਰੀ ਦੇ ਮੋਬਾਈਲ ਫੋਨ ਸਮੇਤ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਡੀਐਸਪੀ ਰਾਜਵੀਰ ਸਿੰਘ ਨੇ ਦੱਸਿਆ ਕਿ ਮਾਨਯੋਗ ਐਸਐਸਪੀ ਗੁਰਦਾਸਪੁਰ ਜਮਰੀ ਸ਼ਮਾਰਦ ਦਿਸ਼ਾ ਨਿਰਦੇਸ਼ਾਂ ਅਨੁਸਾਰ ਖਣਾ ਧਾਰੀਵਾਲ ਦੇ ਇੰਸਪੈਕਟਰ ਮਨਦੀਪ ਸਿੰਘ ਉਤਰਾ ਦੀ ਅਗਵਾਈ ਹੇਠ ਧਾਰਾ ਧਾਰੀਵਾਲ ਦੀ ਪੁਲਿਸ ਵੱਲੋਂ ਪੈਰੇ ਪਰਚਾਂ ਵਿਰੁੱਧ ਸਖਤ ਕਾਰਵਾਈ ਕਰਦੇ ਹੋਏ ਜਿਸ ਤਹਿਤ ਏਐਸਏ ਜਗਦੀਸ਼ ਸਿੰਘ ਸਮੇਤ ਪੁਲਿਸ ਪਾਰਟੀ ਦਾ ਸਪੈਸ਼ਲ ਬ੍ਰਾਂਚ ਮੁਲਾਜ਼ਮਾ ਨੇ ਸੋਲ ਅੱਡਾ ਤੇ ਸਪੈਸ਼ਲ ਨਾਕਾ ਲਗਾ ਕੇ ਸ਼ੱਕੀ ਵਾਹਨਾਂ ਨੂੰ ਰੋਕੇ ਚੈਕਿੰਗ ਕਰੇ ਸਨ ਤਾਂ ਦੋ ਨੌਜਵਾਨ ਬਿਨਾਂ ਨੰਬਰੀ ਮੋਟਰਸਾਈਕਲ ਸਵਾਰ ਹੋ ਕੇ ਨੇੜੇ ਆਏ ਤਾਂ ਉਹਨਾਂ ਨੂੰ ਰੋਕੇ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਪਹਿਲੇ ਮੋਬਾਈਲ ਫੋਨ ਬਾਰੇ ਪੁੱਛਿਆ ਗਿਆ ਤਾਂ ਕੋਈ ਤਸਲੀਬਖਸ਼ ਜਵਾਬ ਨਾ ਦੇ ਸਕੇ ਜਦ ਥੋੜੀ ਸਖਤੀ ਵਰਤੀ ਗਈ ਤਾਂ ਉਹਨਾਂ ਕਬੂਲ ਕੀਤਾ ਕਿ ਇਹ ਮੋਬਾਈਲ ਫੋਨ ਚੋਰੀ ਕੀਤੇ ਹੋਏ ਹਨ ਅਤੇ ਇਹਨਾਂ ਨੂੰ ਵੇਚਣ ਦੇ ਲਈ ਧਾਰੀਵਾਰ ਆ ਰਹੇ ਸੀ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹਨਾਂ ਦੋਨਾਂ ਵਿਰੁੱਧ ਕੇਸ ਦਰਜ ਕਰਕੇ ਹੋਰ ਪੁਸ਼ਕਿਸ਼ ਕੀਤੀ ਗਈ ਤਾਂ ਉਹਨਾਂ ਦੀ ਨਿਸ਼ਾਨਦੇਹੀ ਤੇ ਵੱਖ-ਵੱਖ ਕੰਪਨੀ ਦੇ ਕਰੀਬ 8 ਮੋਬਾਈਲ ਫੋਨ ਅਤੇ ਇੱਕ ਸੋਨੇ ਦੀ ਚੈਨ ਬਰਾਮਦ ਕੀਤੀ ਜਦਕਿ ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁਸ਼ਕਿਸ਼ ਕੀਤੀ ਜਾਵੇਗੀ ਹਾਂਜੀ ਸਾਡੇ ਗਰਦਾਸਪੁਰ ਜਿਹੜੇ ਦੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਜਿਹੜੀਆਂ ਸਖਤਦਾ ਤਾਂ ਦੇ ਅਨੁਸਾਰ ਜਿਹੜਾ ਵਾ ਪੁਲਿਸ ਵੱਲੋਂ ਜਿਹੜਾ ਵਾ ਜੋ ਇਹ ਚੋਰੀਆਂ ਲੁੱਟਾਂਖੋਹਾਂ ਕਰਨ ਵਾਲੇ ਇਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਮਿਹਨ ਚਲਾਈ ਜਾ ਰਹੀ ਆ ਇਸ ਮਿਹਨ ਨੂੰ ਹੀ ਉਸ ਵੇਲੇ ਥਾਣਾ ਧਾਰੀਵਾਲ ਦੇ ਐਸਟੀਓ ਸਾਹਿਬ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਬਹੁਤ ਭਾਰੀ ਸਫਲਤਾ ਮਿਲੀ ਜਦੋਂ ਕੱਲ ਮਿਤੀ 9 4 24 ਨੂੰ ਜਿਹੜਾ ਸਾਡੀ ਪੁਲਿਸ ਪਾਰਟੀ ਜਿਹਦੇ ਇੰਚਾਰਜ ਏਐਸਆਈ ਜਗਦੀਸ਼ ਸਿੰਘ ਤੇ ਨਾਲ ਸਪੈਸ਼ਲ ਬ੍ਰਾਂਚ ਦੇ ਕਰਮਚਾਰੀ ਉਹਨਾਂ ਨੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਹੀ ਤੇ ਮੁਖਬਰ ਖਾਸ ਨੇ ਇਤਹਾਜ਼ ਦਿੱਤੀ ਕਿ ਅਮੈਨੂਅਲ ਮਸੀਹ ਉਰਫ ਮੋਨੂ son of ਬਿੱਟੂ ਮਸੀਹ ਵਾਸੀ ਬਰਿਆਰ ਤੇ ਕਰਨ ਉਰਫ ਮੋਟਾ son of ਰਾਜਕਮਰ ਵਾਸੀ ਬਰਿਆਰ ਜਿਹੜੇ ਆ ਇਹ ਜਿਹੜੇ ਲੁੱਟਾਂ ਖੋਹਾਂ ਦਾ ਜਿਹੜਾ ਕੰਮ ਕਰਦੇ ਆ ਤੇ ਚੰਨੀਆਂ ਤੇ ਹੋਰ ਮੋਬਾਈਲ ਵਗੈਰਾ ਜਿਹੜੇ ਸਨੇਚ ਕਰਦੇ ਆ ਤੇ ਅੱਜ ਵੀ ਜਿਹੜਾ ਵਾ ਇਧਰੋਂ ਇਸ ਦੀ ਸਾਈਡ ਤੋਂ ਜਿਹੜਾ ਵਾ ਇਹ ਆ ਰਹੇ ਆ ਤੇ ਜੇਕਰ ਚੰਗੀ ਤਰ੍ਹਾਂ ਨਾਕਾਬੰਦੀ ਕੀਤੀ ਜਾਵੇ ਤੇ ਜਿਹੜੇ ਆ ਕਾਬੂ ਆ ਸਕਦੇ ਆ ਜਿਸ ਤੇ ਪੁਲਸ ਨੇ ਪੂਰੀ ਤਰ੍ਹਾਂ ਅਲਰਟ ਹੁੰਦੇ ਹੋਏ ਪੂਰੀ ਮਸਤੀ ਨਾਲ ਨਾਕਾ ਲਾਇਆ ਜਿੱਥੇ ਦੋ ਵਿਅਕਤੀ ਜਿਹੜੇ ਆ ਮੋਟਰਸਾਈਕਲ ਦੇ ਉੱਤੇ ਸਵਾਰ ਹੋ ਕੇ ਆਏ ਜਿਨ੍ਹਾਂ ਦੇ ਨਾਂ ਪਤੇ ਪੁਲਸ ਪਾਰਟੀ ਨੇ ਪੁੱਛੇ ਜਿਨ੍ਹਾਂ ਨੇ ਅਮੈਨੂਅਲ ਮਸੀਹ ਉਰਫ ਮੋਨੂ ਸਨ ਆਫ ਬਿਟੂ ਮਸੀਹ ਵਾਸੀ ਬਰਿਆਰ ਅਤੇ ਦੂਸਰੇ ਨੇ ਆਪਣਾ ਨਾਮ ਕਰਨ ਉਰਫ ਮੋਟਾ ਸਨ ਆਫ ਰਾਜਕੁਮਾਰ ਵਾਸੀ ਬਰਿਆਰ ਦੱਸਿਆ ਇਹਨਾਂ ਦੇ ਕੋਲੋਂ ਜਿਹੜਾ ਵਾ ਸਖਤੀ ਨਾਲ ਕੁਝ ਮੋਬਾਈਲ ਮਿਲੇ ਜਿਨ੍ਹਾਂ ਕੋ ਸਖਤੀ ਨਾਲ ਪੁੱਛਿਆ ਗਿਆ ਜਿਨ੍ਹਾਂ ਦੱਸਿਆ ਵੀ ਅਸੀਂ ਜਿਹੜੇ ਆ ਇਹ ਗਰਦਾਸਪੁਰ ਸ਼ਹਿਰ ਤੇ ਸਦਰਦੀ ਏਰੀਏ ਦੇ ਆਏ ਵਾਲੇ ਦੇ ਵਿੱਚ ਜਿਹੜੇ ਆ ਅਸੀਂ ਇਹ ਮੋਬਾਈਲ ਜਿਹੜੇ ਆ ਫੋਨ ਕਰਦੇ ਆ ਤੇ ਇਹਨਾਂ ਨੂੰ ਜਿਹੜਾ ਇਹ ਹੋਰ ਚੰਗੀ ਤਰ੍ਹਾਂ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਦੇ ਕੋਲੋਂ ਜਿਹੜਾ ਵਾ 11 ਮੋਬਾਈਲ ਫੋਨ ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਤੋਂ ਜਿਹੜਾ ਗਰਦਾਸਪੁਰ ਸ਼ਹਿਰ ਦੇ ਲਾਗੋਚਾਗੋ ਏਰੀਏ ਦੇ ਵਿੱਚੋਂ ਜਿਹੜੇ ਚੋਰੀ ਕੀਤੇ ਸੀ ਉਹ ਬਰਾਮਦ ਕੀਤੇ ਆ ਅਤੇ ਇੱਕ ਜਿਹੜੀ ਇਹਨਾਂ ਨੇ 골ਡ ਚੇਨ ਕੀ ਜਿਹੜੀ ਉਹ ਵੀ ਖੋਹ ਕੀਤੀ ਜਿਹੜੀ 3.7 ਗ੍ਰਾਮ ਦੀ ਹੋਈ ਉਹ ਵੀ ਇਹਨਾਂ ਨੇ ਮੰਨਿਆ ਵੀ ਅਸੀਂ ਜਿਹੜੀ ਖੋਹ ਕੀਤੀ ਆ ਜਿਹਦੇ ਸਬੰਧ ਦੇ ਵਿੱਚ ਜਿਹੜਾ ਵਾ ਮੁਕਦਮਾ ਨੰਬਰ 31 ਮਿਤੀ 9/4/24 ਅੰਡਰ ਸੈਕਸ਼ਨ 379 411 ਆਈਪੀਸੀ थाना ਧਾਰੀਗੜ ਵਿਖੇ ਦਰਜ ਕੀਤਾ ਗਿਆ ਵਾ ਤੇ ਦੋਸ਼ੀਆਂ ਨੂੰ ਜਿਹੜਾ ਵਾ ਅੱਜ ਕੈਦ ਦੇ ਅnsਾਰ ਜਿਹੜਾ ਵਾ 10 ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਦਾ ਦੁਬਾਰਾ ਵੱਤੋਂ ਮਦਰ ਪੁਲਿਸ ਰਿਮਾਂਡ ਲੈ ਕੇ ਇਨਾਂ ਦੇ ਕੋਲੋਂ ਹੋਰ ਸਖਤੀ ਨਾਲ ਪੁੱਛਗਛ ਕਰਕੇ ਇਨਾਂ ਕੋਲੋਂ ਹੋਰ ਵੱਧ ਤੋਂ ਵੱਧ ਜਿਹੜੀਆਂ ਇਹਨਾਂ ਕੀਤੀਆਂ ਖੋਹਾਂ ਦੀਆਂ ਵਾਰਦਾਤਾਂ ਚੋਰੀ ਦੀਆਂ ਵਾਰਦਾਤਾਂ ਉਹਨਾਂ ਬਾਰੇ ਪਤਾ ਲਾਇਆ ਜਾਵੇਗਾ ਅਤੇ ਇਹਨਾਂ ਤੋਂ ਹੋਰ ਵੀ ਮੋਬਾਈਲ ਤੇ ਹੋਰ ਸੋਨੇ ਦੀਆਂ ਚਾਨਾ ਜਿਹੜੀਆਂ ਬਰਾਮਦ ਕੀਤੀਆਂ ਜਾਣਗੀਆਂ ਇਹਨਾਂ ਦਾ ਪਛੋਕੜ ਕੀ ਹੈ ਜੇ ਕੋਈ ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਆ ਗਏ ਹਾਂਜੀ ਇਹਨਾਂ ਦਾ ਪਛੋਕੜ ਇਹਨਾਂ ਦੇ ਉੱਤੇ ਜਿਹੜੇ ਆ ਖੋਹਾਂ ਦੇ ਪਹਿਲਾਂ ਵੀ ਦੋਹਾਂ ਦੇ ਉੱਤੇ ਪਰਚੇ ਦਰਜ ਹੈਗੇ ਆ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਕਰਨੂ ਰਫ ਮੋਟਾ ਵਾ ਉਹ ਬੈਂਕ ਕਾਜ ਦੇ ਵਿੱਚ ਨੌਕਰੀ ਵੀ ਕਰਦਾ ਸੀਗਾ ਤੇ ਇਹ ਪਹਿਲਾਂ ਵੀ ਲੁੱਟਾਂ ਖੋਹ ਕਰਦੇ ਜਿਹੜਾ ਇਹਨਾਂ ਦੇ ਉੱਤੇ ਪਰਚੇ ਨਿਕਲੇ ਆ ਇਹਨਾਂ ਦੇ ਪਹਿਲਾਂ